ਕਿਉਂ?
ਤੁਹਾਨੂੰ ਮੀਆਂ ਦੇ ਨਾਲ ਹੀ ਨਾ ਤੁਰਦੀ।
ਕਿਉਂ?
ਰੋਜ਼ ਚੌਲ ਉਹਦੇ ਹੱਥ ਦੇ, ਉਹ ਤਾਂ ਅੱਜ ਵੀ ਕਹਿੰਦਾ ਭਈਆ ਕੇ ਚੌਲ ਹਮਨੇ ਬਣਾਏ।
ਐ ਭਈਆ ਕੇ ਚੌਲ ਭਈਆ ਨਹੀਂ। ਦੱਸ, ਕਦੇ ਅੱਜ ਤੱਕ ਵੇਖਿਆ ਤੂੰ ਮੈਨੂੰ? ਕਦੇ ਨਹੀਂ। ਅਸੀਂ ਨਹੀਂ ਫੋਨਾਂ ਫਾਨਾਂ ਦੇ ਲਾਦੇ, ਅਸੀਂ ਨਹੀਂ ਗਲਤ ਕੰਮਾਂ ਵਾਲੇ ਹੈਗੇ, ਠੀਕ ਆ ਨਾ? ਉਹ ਹੋਰ ਹੋਣਗੇ।
ਹੋਰ ਹਾਂ,
ਅਸੀਂ ਲਾਇਲ ਬੱਚੇ ਆ, ਠੀਕ ਆ ਕਿ ਨਹੀਂ? ਅਸੀਂ ਐਜੂਕੇਟਡ ਪਰਸਨ ਆ, ਐਵੇਂ ਨਹੀਂ ਕਦੇ।
ਫਿਰ ਤੁਸੀਂ ਮੀਆਂ ਨਾਲ ਜਾਣਾ।
ਦੱਸ, ਮੀਆਂ ਨੇ ਫਿਰ ਚੌਲ ਬਣਾਏ ਅੱਜ, ਚੌਲ ਅਸੀਂ ਖਾਵਾਂਗੇ ਹੁਣ ਗ੍ਰੇਵੀ ਵਾਲੇ। ਬੋਲਦੇ ਨਹੀਂਗੇ। ਤੂੰ ਕਿੱਧਰ ਆਈ ਆ? ਓ ਮਾਣੋ ਆਈ ਜਾਂਦੀ ਓ। ਗੁੱਡ ਮਾਰਨਿੰਗ। ਦੇ ਸਕਦੇ ਸਾਹਮਣੇ ਹਰਜੀਤ ਕੌਰ ਬੈਠੀ, ਜਿਹਨੇ ਘੱਟੋ ਘੱਟ ਇਹਨੇ ਪੰਦਰਾਂ ਦਿਨ ਲਾ ਕੇ ਕੋਟੀ ਬਣਾਈ ਭਾਈ, ਠੀਕ ਆ, ਤੇ ਉਹ ਵੀ ਹਲੇ ਪੂਰੀ ਨਹੀਂ ਹੋਈ। ਤੇ ਉਹ ਗੁਰਦੀਪ ਲਾਉਂਦੀ ਆ, ਪੰਜਾਂ ਮਿੰਟਾਂ 'ਚ ਕੋਟੀ ਇੱਕ ਤਿਆਰ ਕਰ ਦਿੰਦੀ ਆ, ਹਨਾ ਗੁਰਦੀਪ?
ਕੋਟੀ ਨਹੀਂ ਤਿਆਰ ਕਰਦੀ ਗੁਰਦੀਪ, ਟੋਪੀ ਤਿਆਰ ਕਰਦੀ ਆ।
ਗੁਰਦੀਪ ਜ਼ਿਆਦਾਤਰ ਟੋਪੀਆਂ ਹੀ ਤਿਆਰ ਕਰੀ ਆਉਂਦੀ, ਕੋਟੀਆਂ ਘੱਟ ਆ। ਸਾਡੇ ਘਰ 'ਚ ਸਾਰਿਆਂ ਨੂੰ ਟੋਪੀਆਂ ਪਵਾ ਦੀਆਂ ਗੁਰਦੀਪ ਨੇ,
ਉਹ ਕਹਿੰਦਾ ਪਹਿਲਾਂ ਠੰਡ ਸਿਰ ਤੋਂ ਲੱਗਦੀ ਆ, ਪਹਿਲਾਂ ਸਿਰ ਦਾ ਇਲਾਜ ਕਰੋ।
ਸਾਰਿਆਂ ਦੀ ਉੱਨ ਦੀਆਂ ਟੋਪੀਆਂ ਤਿਆਰ ਕੀਤੀਆਂ ਗੁਰਦੀਪ ਨੇ ਘਰੇ। ਬਈ ਗੁਰਦੀਪ, ਚਲਾਈ ਇਹਨੂੰ? ਕਿਵੇਂ ਚਲਾਉਣੀ ਹੁੰਦੀ ਆ? ਹੈਂ, ਹਾਲੇ ਨਹੀਂ ਚੱਲਣੀ।
ਲੈ।
ਚੱਲ ਉਹ ਵੇਖ ਲਓ ਸਾਡੇ ਮੋਟੀ, ਉਹ ਤੜਕੇ ਨਾਲ ਹੀ ਬਈ ਫੋਨ ਲਾ ਕੇ ਬਹਿ ਜਾਂਦੀ ਇਹਦਾ।
ਇਹਨੂੰ ਪਾਵਾਂਗੇ ਪਿੰਕ ਕਲਰ ਦੀਆਂ ਟੋਪੀਆਂ।
ਇਹ ਨਾ ਜਿਵੇਂ ਮਤਲਬ ਸਵੇਰੇ ਸਵੇਰੇ ਬੰਦੇ ਨੂੰ ਮਤਲਬ ਉੱਥੇ ਜਾਣਾ ਪੈਂਦਾ ਹਨਾ ਸ਼ੌਚਾਲੇ ਚ, ਆਪਦੇ ਆਪ ਨੂੰ ਮਤਲਬ ਵੀ ਫ੍ਰੀ ਕਰਨ ਵਾਸਤੇ ਵੀ, ਜਿਵੇਂ ਮੰਨ ਕੇ ਚਲੋ ਹਨਾ, ਉਵੇਂ ਹੀ ਇਹ ਕੰਮ ਹੈ। ਸਵੇਰੇ ਸਵੇਰੇ ਸਾਰੀਆਂ ਗੱਲਾਂ ਨਾ ਹੋਣ ਇਹਨਾਂ ਦੀਆਂ ਬੀਬੀਆਂ ਦੀਆਂ ਤੇ ਬਸ ਔਖਾ ਕੰਮ ਵੀ। ਰਣਜੀਤ ਕੌਰ ਜੀ, ਉਹ ਦਸ ਕਿਲੋ ਦੁੱਧ ਰੱਖ ਦਿਓ ਸੱਚ, ਅੱਜ ਮੁੰਡਿਆਂ ਨੇ ਲੰਗਰ ਲਾਉਣਾ ਆਪਣੇ ਉੱਥੇ।
ਆ ਫੜ ਲੈ। ਕਿੱਥੇ?
ਤੈਨੂੰ ਰਾਤ ਹੀ ਦੱਸਿਆ ਸੀ।
ਉਹ ਤੇ ਕੱਲ ਲੈ ਤਾਂ ਗਏ ਆ।
ਅੱਛਾ, ਕੱਲ ਲੈ ਗਏ ਆ। ਚਲੋ ਮੈਂ ਲੇਟ ਹੋ ਗਿਆ, ਸੌਰੀ।
ਤੇ ਸੁੱਤਾ ਪਿਆ ਸੀਗਾ ਉਹ ਪਰਸੋਂ ਅਗਲੇ ਕਹਿ ਕੇ ਗਏ ਸੀ।
ਓਕੇ, ਪਰਸੋਂ ਕਹਿ ਕੇ ਗਏ,
ਨਾਲੇ ਕਿ ਰਾਤ ਨਹੀਂ ਕਹਿ ਕੇ ਗਏ ਸੀ।
ਪਰ ਅੱਜ ਵੀ ਲੈ ਹੀ ਜਾਇਓ।
ਲਾ ਲਈ ਆ।
ਲਓ ਵੀ ਕੋਚ ਸਾਹਿਬ ਪਹੁੰਚੇ ਲੇਟ ਆਪਦੀ ਜਿਮ ਤੋਂ ਟ੍ਰੇਨਿੰਗ ਕਰਕੇ। ਦੂਜੇ ਕੋਚ ਸਾਹਿਬ ਪਤਾ ਨਹੀਂ ਕੀ ਚੱਕਰ, ਢਿੱਲੇ ਜੇ ਪੈਂਦੇ ਜਾਂਦੇ ਦਿਨੋਂ ਦਿਨ, ਜਿਵੇਂ ਵਿਆਹ ਲਾਗੇ ਆਈ ਜਾਂਦਾ। ਵੀਰ ਜੀ, ਕੀ ਗੱਲ ਉਵੇਂ ਦਿਨੋਂ ਦਿਨ ਨੂਰ ਵਧਣਾ ਚਾਹੀਦਾ, ਤੁਹਾਡਾ ਘਟਦਾ ਜਾਂਦਾ, ਕੀ ਗੱਲ ਆ?
ਨੂਰ ਪੂਰਾ ਚਿਹਰੇ ਤੇ ਨੂਰ ਸੌ ਪਰਸੈਂਟ ਠੰਡ ਪਾ ਆ ਗਿਆ ਪੂਰੀ।
ਹੈਂ? ਠੰਡ ਤਾਂ ਪੂਰੀ ਪੈਣ ਡਈ ਤੇ ਬਾਈ ਧੁੰਦ ਤਾਂ ਪੈਣੀ ਆ ਫਿਰ।
ਪੂਰੀ ਬਹੁਤ ਆ।
ਦਿਨ ਹੁਣ ਕਿਹੜੇ ਆ? ਸਭਾ ਦੇ ਦਿਨ ਆ ਵੀਰੇ। ਇਹ ਵੀ ਠੀਕ ਆ। ਹੈਂ, ਟੌਰ ਨਾਲ ਧੂਣੀ ਲਾ ਕੇ ਬੈਠੇ ਤੁਸੀਂ ਤਾਂ। ਅੱਗ ਅੱਛੀ ਅੱਗ ਹੀ।
ਅਵਲੀਆਂ ਨੂੰ ਅੱਗ ਹੀ ਬਚਾਉਂਦੀ ਆ ਬਾਈ ਬਸ।
ਅੱਜ ਤਾਂ ਯਾਰ ਪਤਾ ਨਹੀਂ ਕੀ ਭੈਣ ਚੋਦ, ਅੱਜ ਤਾਂ ਬਈ ਪੈਰ ਹੀ ਬੜੀ
ਓਹ ਮਾਈ
ਅਵਲੀਆਂ ਨੂੰ ਤਾਂ ਅੱਗ ਹੀ ਬਚਾਉਂਦੀ ਆ।
ਭੈਣ ਠਰੇ ਯਾਰ।
ਗੌਡ। ਕੱਲ ਮੈਨੂੰ ਕਹੇ ਨਹੀਂ ਬਈ ਅਸੀਂ ਤਾਂ ਅੱਗ ਤਾਂ ਹੀ ਨਹੀਂ ਸੇਕਦੀ, ਜਿੰਨੀ ਸੇਕੀ ਓਨੀ ਜ਼ਿਆਦਾ ਠੰਡ ਲੱਗਦੀ ਹੁਣ।
ਅੱਜ ਵੇਖ ਲੈ।
ਅੱਜ ਮੇਰੇ ਪੈਰ ਹੀ ਸੁੰਗੜੀ ਜਾਂਦੇ, ਵੇਖ ਕਿਵੇਂ ਪਹਿਲਾਂ ਪਾਉਂਦਾ ਅੱਗ ਦੇ ਉੱਤੇ ਹੈ।
ਮੈਨੂੰ ਕਹਿੰਦਾ ਨਾ, ਮੈਨੂੰ ਕਹਿੰਦਾ ਸਰੀਰ ਨਹੀਂ ਸੈੱਟ ਅੱਜ ਤਾਂ।
ਅੱਜ ਨਹੀਂ ਸਰੀਰ ਸੈੱਟ ਕੇ।
ਆ ਜਾ ਇੱਧਰ, ਆ ਜਾ ਬਾਈ, ਇੱਧਰ ਨਹੀਂ ਧੂੰਆਂ।
ਆਹੋ, ਸਰੀਰ ਨਹੀਂ ਸੈੱਟ ਅੱਜ, ਸਰੀਰ ਆਪੇ ਨਹੀਂ ਸੈੱਟ।
ਸੌਂ ਲੱਗੇ ਅੱਜ ਤਾਂ ਨਾ ਪਤਾ ਨੀ ਕੀ ਭੈਣ ਚਾਰ ਵਾਰੀ ਪੈਰ ਸੇਕ ਲਏ।
ਸਰਦੀਆਂ ਆਉਂਦੀਆਂ ਤੇ ਮੰਮੀ ਉਹਨਾਂ ਨੂੰ ਬਸ ਇੱਕ ਹੀ ਡਿਸ਼ ਫੇਵਰੇਟ ਬਣ ਜਾਂਦੀ, ਸਾਗ। ਸਾਗ ਆਹ ਦਿਨਾਂ 'ਚ ਤੇ ਧੁੰਨੀ ਹਰੀ ਕਰਕੇ ਤੇ ਬੰਦੇ ਨੂੰ ਗੋਹਾ ਆਉਣ ਲਾ ਦਿੰਦੀਆਂ, ਵੇਖ ਲਓ ਇਸ ਹਿਸਾਬ ਲਾ ਲਓ।
ਕਿਤੇ ਨੀ ਧੁੰਨੀ ਹਰੀ ਹੁੰਦੀ, ਕਿਤੇ ਕੁਛ ਨੀ।
ਹਾਂ,
ਮਹੀਨੇ ਬਾਅਦ ਕਿਤੇ ਇੱਕ ਦਿਨ ਸਾਗ ਧਰੀਦਾ ਤੇ ਉਹਨੇ ਤੇ ਵੀ ਤੁਹਾਡੀ ਚਿੜਚਿੜ ਹੀ ਰਹਿੰਦੀ ਹੈ।
ਕਿਉਂ ਮੰਮੀ? ਘੱਟੋ ਘੱਟ ਤਿੰਨ ਦਿਨ ਹੋ ਗਏ ਆਲਰੇਡੀ।
ਹਾਂ, ਅੱਜ ਨਹੀਂ ਅਸੀਂ ਕੁਛ ਵੀ ਬਣਾਉਣਾ ਹੈ, ਕੱਲ ਤੱਕ ਸਾਗ ਹੀ ਖਾਣਾ ਵਾ। ਦੋ ਦਿਨਾਂ ਦਾ ਇਕੱਠਾ ਬਣਾਇਆ ਸੀਗਾ।
ਲੈ ਕਿਉਂ ਟੈਨਸ਼ਨ ਨੇ ਬੜੀ ਡਾਊਨ ਆ ਆਪਣਾ, ਸਾਰਿਆਂ ਨੂੰ ਕਿਹਾ ਆ ਡਾਊਨ ਆ ਆਪਣੇ, ਮੁੱਕੀ ਨਾ ਵਾਜੇ। ਕਿੰਨੇ ਕਾਰੀਗਰੀ ਕੀਤੀ ਹੱਥਾਂ ਦੇ ਵੇਲੇ, ਇਹ ਤਾਂ ਦੱਸ। ਆਹ ਵੀ ਕੀਤੀ ਆ ਕਿ ਦਿਲ ਬਣਾਏ ਲੈ ਸਾਰੀਆਂ ਉਂਗਲ।
ਆਹ ਤਾਂ ਹਰਲੀਨ ਨੇ ਬਣਾਈ ਸੀ।
ਦਿਲ ਤੇ ਹੱਥਾਂ ਤੇ ਦੂਜੇ ਬੰਨੇ ਕੀ ਆ? ਇਹ ਦੂਜੇ ਬੰਨੇ ਹੈ ਲੈ।
ਆਹ ਤੈਨੂੰ ਕਿਊਟ ਲੱਗਦਾ ਵਾ? ਨਹੀਂ ਕੀ ਕਿਊਟ? ਲੋਕੀ ਐਵੇਂ ਬਕਵਾਸ ਮਾਰਦੇ ਰਹਿੰਦੇ ਕਈ ਆ। ਮੋਟਾ ਮਾਮਾ ਕਹਿੰਦਾ।
ਪਤਾ ਨਹੀਂ, ਪਤਾ ਨਹੀਂ। ਇਹਨੂੰ ਸ਼ਿਕਾਇਤਾਂ ਦੇ ਕੰਮ ਆ, ਇਹਨੂੰ ਹੁਣੇ ਪੁੱਛ ਲੈ ਏਕਮ ਨੂੰ ਹੁਣੇ ਕੀ ਵੀ ਸ਼ਿਕਾਇਤ ਲਾਉਣੀ ਤੇ ਹੁਣੇ ਲਾ ਦੇਣੀ ਇਹਨੇ।
ਲਾ ਦਾਂਗੇ।
ਇਹ ਚ ਕਿਹੜੀ ਵੱਡੀ ਗੱਲ ਆ?
ਪਿਆਰ ਹੁੰਦਾ।
ਨਾਲੇ ਉਹ ਟੀਵੀ ਵੇਖਦੀ ਸੀ ਤੇ ਮੈਂ ਸ਼ਿਕਾਇਤ, ਮੈਂ ਝੂਠ ਦੀ ਸ਼ਿਕਾਇਤ ਲਾਉਂਦੀ।
ਝੂਠ ਨਹੀਂ ਬੋਲਦੀ, ਮੈਂ ਸੱਚ ਦੱਸਦੀ ਕਿ ਸ਼ਿਕਾਇਤ ਨਹੀਂ ਲਾਉਂਦੀ, ਮੈਂ ਉਹਦੇ ਬਾਰੇ ਸੱਚ ਦੱਸ ਰਹੀ ਹਨਾ।
ਨਹੀਂ, ਮੈਂ ਉਹਦੇ ਪਰ
ਅੱਜ ਪ੍ਰਭ ਨੇ ਮੇਰੇ ਨਾਲ ਭੱਜਣ ਜਾਣਾ ਨਾ, ਪ੍ਰਭ ਨੇ।
ਨਹੀਂ ਮੈਂ
ਕਿਉਂ ਨਹੀਂ?
ਚੱਲਾਂਗੇ।
ਅੱਜ ਟ੍ਰੈਡਮਿਲ ਤੇ ਲਵਾਉਣਾ ਅੱਧਾ ਘੰਟਾ ਤੇਰਾ ਵੀ, ਤੈਨੂੰ ਵੇਖੀ ਛਾਣ ਦੇ।
ਮਾਸੀ ਜੀ ਕਹਿੰਦੇ ਸੀ ਤੂੰ ਦਸ ਮਿੰਟ ਲਾਇਆ।
ਤੂੰ ਲਾਏ?
ਨਹੀਂ ਨਹੀਂ, ਤੇਰਾ ਅੱਧਾ ਘੰਟਾ ਲਵਾਉਣੇ ਆ, ਖੜ ਜਾ ਤੇਰਾ।
ਹੁਣ ਲਾ ਜਾ ਕੇ ਫਿਰ।
ਹਾਂ, ਤੇਰੀ ਵੇਖੀ ਜਾਨ ਕਢਾਉਂਦੇ ਅੱਜ।
ਸ਼ਾਮ ਨੂੰ ਲਾਉਂਗੀ।
ਸ਼ਾਮ ਨੂੰ ਪੱਕਾ ਖੇਡੀ। ਇਹ ਦਿਨਾਂ ਦਾ ਨਾਰੀਅਲ ਪਾਣੀ ਪੀਂਦੇ, ਅੱਜ ਉਹਨਾਂ ਦੇ ਫਾਇਦੇ ਨੁਕਸਾਨ ਵੇਖਣ ਦੇ ਆ।
ਬਾਈ ਦੋ ਮਿੰਟ, ਦੋ ਮਿੰਟ ਰੁਕੀ, ਦੋ ਮਿੰਟ ਕੱਟੀ ਨਾ।
पोटेशियम से सेहत संबंधी परेशानियां हो सकती। चलिए जान। Coconut water, yes or no? Hydrate the body, yes. Good.
ਕੱਟ ਦੇ ਕੇ।
Motility, yes.
ਤਿੰਨ ਹੋ ਗਏ ਜੀ ਫਿਰ ਜੱਸ।
Support digestion, soothe mild acid reflux, yes.
ਕਰ ਦੇ ਜੈਸਾ।
ਆਇਆਂ ਦੀ ਟ੍ਰੈਡਮਿਲ ਖਾ ਸੌ ਮੇਰੀ।
ਲਾ ਕੇ ਹੀ ਆਈ ਆ। ਮੈਂ ਕਿਹਾ ਸਹੁੰ ਖਾਵਾਂ, ਐਵੇਂ ਸਹੁੰ ਖਾਂਦੀ ਰਵਾਂਗਾ ਹਰ ਵੇਲੇ।
ਝੂਠ ਕਿਉਂ ਇੰਨਾ ਵੜਿਆ ਹੋਇਆ ਆਪਣੇ ਅੰਦਰ?
ਮੇਰਾ ਝੂਠ ਆ, ਮੈਂ ਤਾਂ ਰਹਿਣਾ ਹੀ ਝੂਠੀ ਆ।
ਟ੍ਰੈਡਮਿਲ ਲਾਉਣੀ ਪੈਣੀ, ਚੱਲ।
ਮੈਂ ਤਾਂ ਰਹਿਣਾ ਹੀ ਝੂਠੀ ਆ, ਬਸ ਸਦਾ ਹੀ ਝੂਠੀ ਰਹਿਣਾ ਵਾ।
ਚੱਲ ਚੱਲ, ਟ੍ਰੈਡਮਿਲ ਲਾਉਣੀ ਪੈਣਾ।
ਜਿਹੜਾ ਸੌ ਖਾਂਦਾ ਹੁੰਦਾ ਉਹ ਬੰਦਾ ਪੱਕਾ ਝੂਠਾ ਹੁੰਦਾ, ਜਿਹੜਾ ਸੌ ਨਹੀਂ ਖਾਂਦਾ ਸੱਚਾ ਹੁੰਦਾ।
ਚੱਲ।
ਝੂਠੇ ਸਹੁੰ ਮਿੰਟ ਵਿੱਚ ਦੀ ਖਾ ਜਾਂਦੇ ਆ।
ਚੱਲ ਚੱਲ, ਉੱਠ ਵੀ ਚੱਲ।
ਉੱਠ ਵੀ ਨੀ ਗੁੱਗੂ, ਆਖੇ ਲੱਗ ਜਿਆ ਕਰ।
ਨਹੀਂ ਨਹੀਂ, ਫੜ ਮੋਟੇ ਮਾੜੀ ਜਿਹੀ ਲੈ ਕੇ ਚੱਲ। ਇਹ ਭਰਾਵਾ ਮੇਰੀ ਹੁੱਡੀ ਆ, ਤੇਰੀ ਥੋੜੀ ਆ।
ਉਹ ਮੈਂ ਲਾ ਕੇ ਆਈ ਆ।
ਨਹੀਂ, ਮੇਰੇ ਸਾਹਮਣੇ ਤਾਂ ਕਿਤੇ ਨਹੀਂ ਲਾ ਲੂਗੀ ਆਈ ਬਈ।
ਮੈਂ ਲਾ ਕੇ ਆਈ, ਮੈਂ ਅੱਜ ਅੱਜ ਹੈ ਹੀ ਨਹੀਂ ਸੀ ਉੱਥੇ ਕੋਈ, ਤੇ ਫਿਰ ਮੈਂ ਕੀ ਕਰਦੀ?
ਉੱਥੇ ਕੋਈ ਲੈ ਆਓ ਕਿਉਂ ਇਹ ਨਹੀਂ ਗੱਟੂ ਜਿਹਾ ਲੋਟ ਆਉਂਦਾ ਬਈ, ਇਹ ਪਾਲ ਦਾ ਜੋ ਹੈਗਾ।
ਭਰਾਵਾ ਮੇਰੀ ਹੁੱਡੀ ਆ ਉਹ।
ਆ ਕਹਿੰਦੇ ਮੇਰੀ ਆ।
ਤੂੰ ਕਦੋਂ ਲੈ ਲਈ?
ਉਹਦੇ ਲੈ ਕੇ ਵਾਰੀ
ਇਹ ਉਹਦਾ ਤਾਂ ਉਹਦਾ ਤਾਂ ਥਾਲੀਆਂ ਤੋਂ ਵਾਰਦਾ ਫੜ ਫੜ ਕੇ।
ਮੈਂ ਉਹਨਾਂ ਤੋਂ ਵਿਚਾਰਿਆਂ ਤੋਂ ਮੰਗਦੀ ਤੇ ਵੀਹ ਦੇ ਦੋ, ਤੀਹ ਦੇ ਦੋ, ਇਹ ਸਰਦਾਰ ਜੀ ਮੇਰਾ ਤਾਂ ਗਲ ਕੱਢ, ਪਹਿਲਾਂ ਜਾ ਕੇ ਪਰਸ ਹੀ ਫੜ ਲੈ। ਮੈਂ ਕਹਿੰਦਾ ਸਾਰੇ ਵਾਰ ਦੂੰ, ਮੈਨੂੰ ਤੈਨੂੰ ਵਾਰਨੇ ਜੋਗੀ ਨਹੀਂ ਛੱਡਣਾ।
ਵਿਖਾ ਇਹਦੀ ਉਹਦੇ ਨਾਲ ਵੀਡੀਓ ਵਿਖਾ, ਵੇਖ। ਹਾਂ, ਜੇ ਤੇ ਵੀਡੀਓ ਵੇਖ ਹਰਮਨ ਜਾ ਫੋਨ ਫੜ ਕੇ ਲੈ ਭੱਜ ਕੇ।
ਮੈਂ ਕਹਿੰਦਾ ਦੇਖ।
ਉਹ ਵੇਖ, ਆਹ ਗੁਰਦੀਪ ਦੀ ਅੱਖਾਂ 'ਚੋਂ ਪਾਣੀ ਆ ਗਿਆ ਗੱਲਾਂ ਸੁਣ ਕੇ।
ਆ ਏਡੀ ਸਬਜ਼ੀ ਰੱਖੀ ਬੇਟੀ, ਚੀਰ ਲੈ ਇਹਨਾਂ ਨੂੰ।
ਚੀਰ ਲਾਂਗੇ।
ਆਏ ਓਏ, ਆਏ ਓਏ, ਆਏ ਓਏ, ਆਏ ਓਏ, ਆਏ ਓਏ।
ਇੰਨੀ ਠੰਡ।
ਤੇ ਇੰਨੀ ਠੰਡ ਚ ਵੇਖ
ਇਹ ਪਤਾ ਨਹੀਂ ਕਿਹੜੇ ਵੇਲੇ ਟਾਈਮ ਲੰਘ ਗਿਆ।
ਇਹ ਪਿਛਲੇ ਮਹੀਨੇ ਦੀ ਵੀਡੀਓ ਨਾ, ਪਿਛਲੇ ਮਹੀਨੇ ਦੀ ਵੀਡੀਓ ਆ।
ਪਿਛਲੇ ਮਹੀਨੇ ਦੇ ਆ ਵਿਆਹ ਦੀ।
ਆ ਵੇਲਾ ਕੀ ਕਰਦਾ ਹਨਾ ਮੰਮੀ।
ਅੱਜ ਹਜੇ ਕਹਿੰਦਾ ਮੈਂ ਤਾਂ ਇਹ ਲੈਂਦਾ ਨਹੀਂ ਕਿਸੇ ਤੋਂ ਪੈਸਾ ਨਹੀਂ ਲੈਂਦਾ ਕਿਸੇ ਤੋਂ ਕੋਈ।
ਨਾ ਪੈਗ ਪੁੱਗ ਨਹੀਂ ਲਾਉਂਦਾ।
ਆਪਾਂ ਨਹੀਂ ਜਮਾਂ ਵੀ ਖਰਚੇ ਵਾਲੇ ਤਾਂ ਬੰਦੇ ਹੀ ਨਹੀਂ।
ਮੰਮੀ ਵਕਤ ਤਾਂ ਸਹੀ ਕਰਦਾ ਕੀ ਪਿਆ।
ਲੈ ਆ ਜਾਲ ਜੇ ਤੇ ਜ- ਪਹਿਲਾਂ ਜਾਲ ਜਿਹਾ, ਹੁਣ ਤਾਰਾਂ ਜਿਹੀਆਂ ਲੱਗਦੀਆਂ। ਇਹ ਆ ਪਤਲੀ ਕੁੜੀ। ਪਤਲੀ ਪਤਾ ਕਿੱਦਾਂ ਹੁੰਦੀ ਇਨ ਦੀ ਸੈਂਸ, ਇੰਨੀ ਕੁ ਪਤਲੀ ਹੁੰਦੀ ਸੀ, ਪਰ ਹਰਲੀਨ ਤੇਰੇ ਜਿੱਡੇ ਵਾਲ ਨਹੀਂ ਲੰਮੇ ਸੀ ਤੇਰੀ ਮੰਮੀ ਦੇ, ਨਾ ਤੇਰੇ ਜਿੱਡੀਆਂ ਮੋਟੀਆਂ ਅੱਖਾਂ ਸੀ। ਅੱਜ ਮੰਮੀ ਕੋਲੇ ਜਾਈਂ ਕਿੱਡੀਆਂ ਤੂੰ ਜੱਫੀ ਪਾਈ। ਤੌਬਾ ਤੌਬਾ ਤੌਬਾ। ਇਹ ਕੌਣ ਆ? ਮੰਮਾ ਮੋਟੀਆਂ ਹੁੰਦੀਆਂ ਪਤਲੀਆਂ? ਇਹ ਮੋਟੀ ਆ, ਹੈਗੀ ਮੋਟੀ।
ਪਿਓਰ ਮੰਮੀ ਆ।
ਪਿਓਰ ਮੋਟੀ ਮੰਮੀ ਆ।
ਮੰਮੀ ਪਿਓਰ ਮੰਮੀ ਆ।
ਕਿੱਥੇ ਆਣ ਕੇ ਬੈਠੀ ਇੱਥੇ? ਧੁੱਪ ਸੇਕਦੀ।
ਮੈਂ ਤੈਨੂੰ ਇਹ ਕਿਹਾ ਵੀ ਬਾਰੀ ਕਢਾ।
ਉਹਨੇ ਰੱਖੀ ਸੀ ਬਾਰੀ, ਤੂੰ ਵੀ ਪਟਾ ਕੇ ਪਰਾਂ ਕਰਾਈ ਆ।
ਮੈਂ ਮੈਂ ਰੱਖੀ ਨਕਸ਼ੇ 'ਚ ਵੇਖੀ ਨੀ।
ਨਿਬੇੜ ਦੇਣਗੇ ਕੰਮ ਇਹ?
ਕੀ ਪਤਾ ਨਿਬੇੜਨਗੇ ਕਿ ਕੀ ਕਰਨਗੇ, ਉਹ ਤਾਂ ਦੇ ਮਹੀਨਾ ਲੱਗਣਾ ਹੈ।
ਮਹੀਨਾ ਨਾ ਲੱਗਣਾ, ਮਹੀਨਾ ਲੱਗਣਾ ਇੱਥੇ।
ਮਹੀਨਾ ਕਹਿੰਦੇ ਆ, ਮਹੀਨਾ ਸਾਡਾ ਇਹ ਰਸੋਈ ਦਾ ਬੰਨੇ ਆ ਤੇ ਦੂਜੇ ਪਾਸੇ ਤੇ ਫੇਰ ਹੀ ਹੋਵਾਂਗੇ।
ਦੂਜਾ ਕਿੱਥੇ ਲੰਮਾ ਜਾ? ਅੱਛਾ ਬਾਈ ਜੀ ਹੋ ਗਿਆ ਅੱਜ ਤੋਂ।
ਨਾਨੀ ਤੈਨੂੰ ਨਹੀਂ ਬੁਲਾਉਣਾ ਤੇ ਨਾ ਤੂੰ ਬੁਲਾਉਣਾ, ਆਪਾਂ ਤਾਂ ਬੁਲਾਉਣਾ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਆ ਉਰੇ ਆ, ਛੇਤੀ ਆ।
ਕਿਆ ਬਾਤ ਹੈ, ਸੋਹਣਾ ਵਾ। ਆ ਫੜ ਓਏ।
ਹਾਲਾਂਕਿ ਬੁੜੀਆਂ ਨੂੰ ਵੇਖਣ ਲੱਗ ਪੈਂਦੇ ਕੱਪੜੇ, ਜਿਵੇਂ ਬੁੜੀਆਂ ਨਹੀਂ ਉਹ ਸੂਟ ਲੈ ਕੇ ਆਏ ਹੁੰਦੀਆਂ, ਉਹ ਚੀਜ਼ ਆਹ ਘੈਂਟ, ਉਹ ਚੀਜ਼ ਉਹ ਘੈਂਟ ਆ।
ਆ ਮਿੰਦੋ ਫੜਨੀ ਆ ਨਾਲੇ ਸ਼ਿੰਦੋ ਆ ਫੜਨੀ।
ਸ਼ਿੰਦੋ ਫਰੋਲਨੀ।
ਆ ਲਿੰਦੋ ਆ, ਲਿੰਦੋ ਆ ਫੜ ਲੈ।
ਆ ਆ ਗੋਲਡ ਪਲੇਟਡ ਆ ਕੱਛਾ, ਗੋਲਡ ਪਲੇਟਡ ਕੱਛਾ ਲਿਆਂਦਾ ਏ।
ਆ ਲੈ ਮਿੰਦੋ ਪਾ ਕੇ ਵੇਖ ਨੀ।
ਮਿੰਦੋ ਲੋਕ।
ਨਹੀਂ, ਇਹ ਗਿੰਦੋ ਆ।
ਮਿੰਦੋ ਲੋਕ ਦੀ।
ਇਹ ਮਿੰਦੋ ਆ, ਇਹ ਗਿੰਦੋ ਆ।
ਵੇਲਾ ਪਾ ਕੇ ਸਾਲਾ ਫਿਰ ਕੀ ਆ, ਪਾ ਕੇ ਫੇਰ।
ਸਪੈਸ਼ਲ ਐਡੀਸ਼ਨ ਆ, ਸਪੈਸ਼ਲ ਐਡੀਸ਼ਨ ਆ ਇਹ।
ਇਹ ਬਾਣੂ ਆ।
ਇਹ ਵਿਖਾਉਣਾ ਕਿੱਥੇ ਆ?
ਆ ਜਸਪਾਲ ਹੀ ਦਾ ਪਜਾਮਾ ਹੀ ਆ, ਜਸਪਾਲ ਹੀ ਦਾ ਪਜਾਮਾ ਹੀ ਆ।
ਓਏ ਹਜਿਆ ਕਹਿੰਦਾ ਸੀ, ਹਜਿਆ ਕਹਿੰਦਾ ਸੀ ਆ ਘਾਟੇ ਭੈਣ ਗੋਟਾ ਲਵਾ ਲਾ ਇਹਦੇ ਨਾਲ, ਕਹਿੰਦੇ ਘਾਟਾ ਦਾ।
ਸੁਨਹਿਰੀ ਗੋਟਾ ਲੈ ਕੇ ਦਿਓ ਗੱਲ ਵਿੱਚ ਭਾਈ ਉਹਨਾਂ।
ਲੈ ਆਹ ਕਰੀ ਜਾਂਦਾ ਉਹ, ਲੈ ਦੱਸ ਯਾਰ।
ਕਲਰ ਅੱਛੀ ਤਰ੍ਹਾਂ ਮੈਂ
ਆ ਫੜ ਲਿੰਦੋ, ਲਿੰਦੋ ਆ ਫੜ।
ਐਡਰੈਸ ਆ ਬਾਣੂ ਨੂੰ।
ਨਾ ਲਾਤਾ ਹੈ ਯਾਰ ਸਾਲਿਓ, ਆਹ ਕੰਮ ਨਾ ਕਰਿਆ ਕਰੋ।
ਜਸਪਾਲ ਦੇ ਤਾਂ ਪੈਰਾਂ ਦਾ ਕੀ, ਜਸਪਾਲ ਦਾ ਭਾਵੇਂ ਮੋਢਿਆਂ ਤੇ ਪਾ ਲਿਆ।
ਇਹ ਜਸਵਾਰਾ ਛਲਾਰਾ।
ਹਨਾ।
ਜਸਪਾਲ ਦਾ ਸ਼ਲਾਰਾ, ਜਸਪਾਲ ਦਾ।
ਬਾਬਾ ਤਕੜੀ।
ਆ ਜਸਪਾਲ, ਇਹ ਸ਼ਰਾਰਾ ਹੀ ਆ। ਆ ਵੇ।
ਸਾਲੇ ਬੜੀਆਂ ਨਾ।
ਲਿੰਡੋ ਮਿੰਡੋ ਸ਼ਿੰਦੋ ਆਲੇ ਵਿੱਚ ਉਹ ਬੈਗ ਚ ਪਾਈ ਜਾਵੇਂ ਸਾਲਿਆ। ਲੈ ਐ ਹੀ ਮਾਰਾ ਆਪੇ ਘਰ ਜਾਂਦੇ ਨੂੰ ਗਾਲਾਂ ਤੁਹਾਨੂੰ ਪੈਣੀਆਂ, ਮੈਨੂੰ ਕੀ।
ਤੈ ਲਾਉਣੇ ਆਉਂਦੇ ਆ।
ਹੋਰ ਇਹਨਾਂ ਤੋਂ ਘਰੋਂ ਗਾਲਾਂ ਪਵਾ ਦੇਣੀਆਂ ਹੀ, ਐ ਹੀ ਪਾਈ ਜਾਂਦੇ ਤੇ।
ਲੈ ਫਿਰ ਆ ਤੈ ਲਾ ਫਿਰ।
ਭੈਣ ਚੋ, ਇੰਨਾ ਕੁਛ ਫੋਨ ਆ ਗਿਆ ਕਿਸੇ ਦਾ, ਖੜ ਜਾ।
ਕਹਤੇ ਉਹ ਵਧਾਈਆਂ ਜੀ, ਯਾਰ ਸਾਡਾ ਟੱਟੀ ਕਰਕੇ ਆਇਆ।
ਜਸਪਾਲ ਕਿਹੜਾ ਹਟਦਾ, ਚੋਰੀਆਂ ਕਰੀ ਜਾਂਦਾ।
ਜਸਪਾਲ ਕਿੱਧਰ ਆ ਗਿਆ?
ਕਿ ਆ ਮੋਟਰਸਾਈਕਲ ਆਵੇ ਸਾਲੇ ਮਾਸਟਰ ਸਲੀਪ ਨੇ ਆਉਣਾ ਜੇ ਜਗਰਾਤਾ ਵਾ ਇੱਥੇ। ਆਹੋ, ਜੇ ਸਾਰੀਆਂ ਲਾਈਟ ਅੱਧੇ ਡੀਜੇ ਇੱਧਰ ਲੈ।
ਗੋਲਡ ਕੋਸਟ ਦੇ ਲਾਈਟਾਂ ਕਦੋਂ ਘੱਟ ਉਰਲੇ ਪਾਸੇ ਸਾਰੀਆਂ ਲਾ ਕੇ ਲੈ ਗਿਆ।
ਸਾਰੀਆਂ ਲਾ ਕੇ ਲਾ ਗਿਆ, ਇੱਧਰ ਵੇਖ, ਸਾਰੀਆਂ ਸਾਰੀਆਂ ਲਾ ਕੇ ਲਾਈਟਾਂ ਚੈੱਕ ਕਰੋ। ਕਹਿੰਦੇ ਮੋਗੇ ਦੀਆਂ ਲਾਈਟਾਂ ਮੁਕਾ ਦੀਆਂ ਮੁੰਡੇ ਨੇ, ਪੀਲੀ, ਹਰੀ, ਨੀਲੀ, ਕਾਲੀ।
ਰੰਗ ਸਾਲੇ ਕੋਈ ਨਹੀਂ ਛੱਡਿਆ।
ਓਏ ਇਹ ਤਾਂ ਦੀਵਾਲੀ ਦੀਵਾਲੀ ਦੇ ਲੜੀਆਂ ਲਾ ਲੈਂਦਾ ਲੋਕਾਂ ਦੀਆਂ, ਮਸ਼ਹੂਰ ਹੈ ਪਿੰਡ 'ਚ ਲੜੀਆਂ ਲਾਉਣ
ਪੀ ਉਨੱਤੀ A F ਉਨਾਸੀ ਸੌ ਚਲਾਨ ਕੀਤਾ ਜਾਵੇ।
ਤੇ ਡੀਜੇ ਵਾਲੀ ਸੰਪਰਕ ਕਰੋ।
ਓਏ ਆ ਰੇਂਜ ਰੋਵਰ ਦਾ ਸਾਈਨ ਮਾਰੀ ਫਿਰਦਾ ਇੱਧਰ।
ਨਹੀਂ ਓਏ, ਡੀਜੇ ਵਾਲੀ ਸੰਪਰਕ ਕਰੋ, ਨੰਬਰ ਦੇ ਦਈਏ ਇਹਦਾ।
ਆਵਾਜ਼ ਸੁਣਾ।
ਆਵਾਜ਼ ਆਵਾਜ਼ ਡੀਜੇ ਵੀ ਆ ਕਿ ਡੀਜੇ ਵੀ?
ਆਵਾਜ਼ ਸੁਣਾ ਇਹਦੀ।
ਆਵਾਜ਼ ਨਹੀਂ, ਆਵਾਜ਼।
ਨੈਕਸਟ ਸਨੈਪ 'ਚ ਤੁਹਾਨੂੰ ਡੀਜੇ ਚੈੱਕ ਕਰਾਉਨੇ, ਆਵਾਜ਼ ਚੈੱਕ ਕਰਾਉਨੇ ਆ।
ਕੁੜੇ ਸਾਰੇ ਦੁਨੀਆ ਨੇ ਲਾਈਟਾਂ ਲਾ ਲਿਆ ਇੱਥੇ।
ਓਏ ਚੱਲ ਪਿਆ ਸਪੀਕਰ, ਚੱਲ ਪਿਆ। ਤੂੰ ਜਾਣਦੀ।
ਵਰਿੰਦਰ ਬਰਾੜ ਨੂੰ ਖੰਗ ਲੱਗੀ ਆ।
ਓਏ ਫੱਟੀ ਜਾਂਦੀ ਓਏ, ਉਹ ਟਿੱਕੀ ਚੱਕ, ਟਿੱਕੀ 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 ਚੱਕ, ਟਿੱਕੀ ਟਿੱਕੀ।
ਵਿੱਚੇ ਯੂ ਐਸ ਏ ਵਾਲੇ, ਓਹੋ ਸਾਲੇ ਉਧਰ ਵਾਲੇ ਮੈਂ ਮੈਂ ਰੱਖੇ ਉਧਰ ਖਾਲੀ।
ਦੇਖੀ ਦੇਖੀ
ਓਏ ਆ ਵਾਲਾ ਇਹ ਕਿ- ਇਹ ਕਿੱਥੋਂ ਆਇਆ ਵਾਲਾ, ਕਿੱਥੋਂ ਆਇਆ ਇਹ? ਓਏ ਆ ਕਿੱਥੋਂ ਕਿੱਥੋਂ ਆਇਆ ਇਹ? ਆ ਕਿੱਥੋਂ ਆਇਆ? ਕਿੰਨੇ? ਉਹ ਆ ਗਿਆ ਓਏ, ਆ ਗਿਆ। ਇਹ ਬਈ ਇਹ ਆਪਣਾ, ਇਹ ਤਾਂ ਆਪਣੇ ਵਾਲਾ ਦੂਜਾ
ਆ ਫੜੀ।
ਮਾੜੀ ਨੀਤ ਸਾਰੀ ਜ਼ਿੰਦਗੀ ਜਾਨ ਹੀ ਨਹੀਂ ਬੰਦੇ ਚੋਂ ਰੱਜਿਆ। ਆਹ ਆ ਮੇਰੇ ਵਾਲਾ ਦਾ ਮਿੱਠਾ ਥੋੜਾ ਕਹੇ ਪਾਉਣ ਨੂੰ ਯਾਰ। ਬਾਈ ਭਰਾ ਸਾਡਾ ਆਇਆ ਜਿੰਮ ਵਾਲਾ।
ਇਹਦੇ ਨਾਲ ਕੁੜੀ ਭਰਾਵਾ ਗੱਲ ਕਰਨ ਲੱਗੀ, ਉਹ ਕਹਿੰਦੀ ਮੈਨੂੰ ਮੈਚੁਰ ਮੁੰਡੇ ਪਸੰਦ ਐ, ਦਾੜੀ ਚਿੱਟੀ ਕਰਕੇ ਚੱਲ ਗਈ, ਉਮਰ ਵਧਾ ਕੇ ਚੱਲ ਗਿਆ। ਪਰ ਗੱਲ ਵੀਰ ਦੀ ਬਣੀ ਫੇਰ ਵੀ ਨਹੀਂ।
ਵਧੀਆ। ਆ ਕਿੱਥੋਂ ਲਏ ਆ? ਆ ਕਿੱਥੋਂ ਲਏ ਬੂਟ?
ਇਹ ਟੈਂਪੂ ਵਾਲੇ।
ਇਹ ਤਾਂ ਸਾਲੇ ਐਂ ਲੱਗਦੇ ਜਿਵੇਂ ਕੁੜੀਆਂ ਦੇ ਜਵਾਕਾਂ ਦੇ ਚੱਕੇ ਹੁੰਦੇ ਨੇ।
ਸ਼ਕਲ ਵੀ
ਜਿਵੇਂ ਓਏ ਸੈਕਿੰਡ ਹੈਂਡ ਵਾਲੇ
ਆ ਬਈ ਜਵਾਕੜੀਆਂ ਨੇ ਕਹਿਣ ਲੱਗਾ, ਸੈਕਿੰਡ ਹੈਂਡ ਵਾਲੇ ਕਹਿਣ ਲੱਗਾ ਸੀ ਮੈਂ।
ਸਕੂਲ ਦੀਆਂ ਜਵਾਕੜੀਆਂ ਦੀਆਂ, ਉਹ ਕਿੰਡਰਗਾਰਟਨ ਵਾਲੇ ਜਵਾਕ ਨਹੀਂ ਤੇ ਉਹ ਪਾਉਂਦੇ ਹੁੰਦੇ।
ਓਏ ਅੱਗੇ ਆਇਆ ਪੂਰਾ।
ਦੀਨਾ ਨਹੀਂ।
ਗੁੱਗੂ ਆ ਜੀ। ਜਾਂ ਸਰੀਰ ਤਾਂ ਮਿੱਟੀ ਆ, ਕੁਛ ਨਹੀਂ ਨਾਲ ਲੈ ਜਾਣਾ।
ਬੱਤਾ ਹੁਣ ਚ ਰੱਖ ਲੈ।
ਹਾਂ, ਬਸ ਐਂ ਹੀ ਆ। ਤੂੰ ਇੰਨੀ ਮਿਹਨਤ ਕੀਤੀ ਆ, ਚੜਾ ਲਾ ਹਲ, ਨਮੂਨੀਆ ਨਾ ਕਰਾ ਲਈ ਕਿਤੇ ਹੋਰ। ਮੈਂ ਜੱਬ ਪਵਾ ਦੇ ਇੱਥੇ।
ਐਡੇ ਸਰੀਰ ਨੂੰ ਨਮੂਨੀਆ ਹੋਣ ਲੱਗ ਪਏ ਬਸ ਫਿਰ।
ਪਰ ਆ ਇਹਦਾ ਕੀ ਹੋਣਾ?
ਆ ਮੈਂ ਚੁੱਕੜਿਆ ਦਲੇਰੀ ਆ ਫੁੱਲ। ਚਾਹ ਚੱਕ, ਚਾਹ ਚੱਕ ਦੇ, ਚੱਕ ਦੇ ਸਾਰੇ।
ਉਹ ਗਲੀਸ ਲਾ ਕੇ ਲੈ ਜਿਹੜੀ ਗਲੀਸ ਜੀ ਲਾਉਂਦੇ ਹੁੰਦੇ, ਉਹ ਪੋਸ਼ ਜੀ ਮਾਰ।
ਓਏ ਆਹ ਤਾਂ ਲਾ ਦੇ ਯਾਰ, ਕੀ ਕਰੀ ਆ, ਕੀ ਕਰੀ?
ਸਾਲਿਆ ਉਹਨੂੰ।
ਓ ਖੜ ਜਾ, ਮੈਂ ਪੋਜ਼ ਸੈੱਟ ਕਰਾਉਣਾ ਇਹਦੇ।
ਕੋਚ ਹੈ ਤੂੰ, ਜਿਮ ਲੱਗਾ ਨਾ, ਤੂੰ ਕਰਾ।
ਫਰੰਟ ਡਬਲ ਬਾਈਸੈਪ ਕਰ।
ਕਿਉਂ?
ਬੈਕ।
ਆ, ਖੜ ਜਾ, ਖੜ ਜਾ, ਖੜ ਜਾ, ਐਂ ਕਰ ਚੈ ਆ ਖੋਲ ਆ ਐਂ।
ਖੋਲੇ ਸਾਲੇ, ਚਾਬੀਆਂ ਪਾਣੇ ਨਾ ਖੋਲੇ ਉਹ।
ਚੱਲ ਸਹੀ ਆ, ਲੱਤਾਂ ਵੀ ਨਾਲ ਖਿੱਚ ਕੇ ਰੱਖ, ਪੈਰ ਬਾਹਰ ਨੂੰ ਕਰਕੇ ਹਾਂ।
ਲੱਖ ਲੱਖ ਦਾ ਦਸ ਤੀਹ ਹਜ਼ਾਰ ਦੇ ਵੇਚਣੇ।
ਤੀਹ ਹਜ਼ਾਰ ਦੇ ਕਿਵੇਂ ਵਿਕ ਜਾਣਗੇ ਬੀਬੀ? ਲੱਖ ਦਾ ਲੈ, ਅੱਸੀ ਹਜ਼ਾਰ ਦਾ ਵਿਕਣਾ, ਠੀਕ ਆ ਨਾ? ਫੋਨ ਲੈਣ ਦੇ ਫਾਇਦੇ ਆ ਨਵੇਂ।
ਮੈਂ ਤੀਹ ਆਖਣ ਡਏ।
ਲੈ, ਤੀਹ ਹਜ਼ਾਰ ਦਾ ਲੈ। ਹਾਂ ਬੀਬੀ, ਹਾਏ ਹਾਏ। ਤੂੰ ਮੈਕਸ ਲੈਣਾ, ਕਿਹੜਾ ਲੈਣਾ? ਵੇਲਾ ਫੋਨਾਂ ਕੋ ਰੱਖਿਆ, ਦੱਸ ਪਹਿਲਾਂ ਮੈਨੂੰ। ਹੈ ਰੱਖਿਆ ਕੋਈ ਫੋਨਾਂ 'ਚ? ਪਹਿਲਾਂ ਜ਼ਮਾਨਾ ਵਧੀਆ ਸੀ ਨਾ।
ਵਧੀਆ ਸੀ।
ਹੁਣ ਡੇਢ ਲੱਖ ਦਾ ਫੋਨ ਲੈ।
ਵਧੀਆ ਜ਼ਮਾਨਾ ਇਹੋ ਜਿਹਾ ਸੀ, ਸਾਰੇ ਘਰ ਦੀ ਮੈਂਬਰੀ ਬਹਿ ਕੇ ਗੱਲਾਂ ਬਾਤਾਂ ਕਰ ਲੈਣੀਆਂ।
ਅੱਛਾ।
ਪਿਛਲੇ ਜਿਹੜੇ ਸਿਆਣੇ ਮੁੰਡੇ ਸੀ, ਬੁੱਢੜੀਆਂ ਬੁੱਢੇ, ਉਹਨਾਂ ਨੇ ਰਾਤ ਨੂੰ ਬਹਿ ਕੇ ਗ- ਬਾਤਾਂ ਸੁਣਾਉਣੀਆਂ।
ਅੱਛਾ।
ਆਪਣੇ ਪੋਤਰੇ ਪੋਤਰੀਆਂ ਨੂੰ।
ਹਨਾ।
ਹਾਂ, ਬਾਤਾਂ ਸੁਣਾਉਣੀਆਂ ਇਸ ਤਰ੍ਹਾਂ ਬਾਰਾਂ ਬਾਰਾਂ ਵੱਜ
ਹੁਣ ਰਿਸ਼ਤੇ ਘਟ ਗਏ, ਪਿਆਰ ਘਟ ਗਿਆ ਨਾ।
ਇਸ ਤਰ੍ਹਾਂ ਇੱਕ ਵੱਜ ਜਾਣਾ। ਹੁਣ ਮੋਬਾਈਲਾਂ 'ਚ ਇੱਕ ਦੋ ਵਜਾਉਂਦੇ ਆ ਮੋਬਾਈਲ, ਆਪੋ ਆਪਣੇ ਵੇਖਦੇ ਰਹਿੰਦੇ ਆ, ਕਿਸੇ ਨਾਲ ਗੱਲਬਾਤ ਕਰਦੇ।
ਆਹ ਹੁੱਡੀ ਕਿੰਨੇ ਦੀ ਲਿਆਂਦੀ ਹੈ? ਹੈ।
ਉਹ ਯਾਰ ਕੋਈ ਵੇਲ ਲਾ ਇਹ ਕੱਪੜੇ ਨਹੀਂ ਪਈ ਅੱਜ ਕੱਲ੍ਹ। ਕੋਈ ਸਿਆਣੀ ਗੱਲ ਚੱਲਦੀ ਕਰ, ਫੋਨ ਲੈ ਲੈ, ਕੱਪੜੇ ਲੈ ਲੈ, ਆਹ ਗੱਲ ਆਉਣੀ ਨਹੀਂ ਅੱਜ ਕੱਲ੍ਹ, ਪਤਾ ਨਹੀਂ।
ਜੀ ਆ ਬੈਂਗੀ ਤਾਂ ਨਹੀਂ ਲੈ
ਹਾਂ, ਦੱਸ ਸੜੀ ਜੀ ਆ। ਕੋਈ ਬੰਦਾ ਕੱਪੜਾ ਬਣਾ ਬਾਹਰ ਵੀ ਨਿਕਲ ਆਵੇ ਕੱਪੜਿਆਂ ਤੋਂ ਹੈ।
ਹਾਂ।
ਵਧੀਆ ਵਾ।
ਤੇ ਕੱਪੜਿਆਂ ਦੀ ਗੱਲਾਂ ਬਾਤਾਂ ਹੁਣ ਤੇ।
ਉਹ ਤਾਂ ਗੱਲ ਆ, ਅਸੀਂ ਕਿਹੜੀ ਗੱਲ ਕਰਦੇ, ਕੋਈ ਡਿਸਕਸ਼ਨ ਚੱਲਦੀ ਵੀ ਸਾਡੀ ਕੋਈ ਉੱਥੇ ਰਿਸ਼ਤੇਦਾਰੀਆਂ ਤੇ ਹਨਾ, ਨੌਨਸੈਂਸ ਨੌਨ ਸਟਾਪ ਬਦਤਮੀਜ਼ ਆ। ਐਵੇਂ ਭੱਜੇ ਫਿਰਦੇ ਅਗਲੇ, ਇੱਧਰ ਆਉਣ ਨੂੰ ਭੱਜ ਪੈਂਦੇ ਕਿ ਆਉਣ ਨੂੰ ਭੱਜ ਪੈਂਦੇ ਆ। ਆਹ ਕੋਈ ਬੰਦਾ ਕੰਮ ਧੰਦਾ ਕਰ ਲੇ ਕੋਈ ਕੰਮ।
ਮੈਂ ਤਾਂ ਰਾਦਾ ਇਹਨੂੰ ਇੱਕ ਅਲਮਾਰੀ ਉੱਧਰ ਲਿਆ ਕੇ ਰੱਖ ਕੇ ਦੇਈਏ ਉਹਨੂੰ, ਸਾਰਾ ਸਮਾਨ ਉਹਦਾ ਉੱਧਰ ਰੱਖ ਦਿਆ।
ਕਿਊਟੀ ਪਾਈ।
ਬਾਹਰ ਸਾਰਾ ਕੁਝ।
ਹੋਰ ਫਿਰ ਸੁਣਾ ਕੋਈ ਬੀਬੀ ਗੱਲਬਾਤ ਯਾਰ, ਕੋਈ ਗੱਲਬਾਤ ਸੁਣਾਇਆ ਕਰ।
ਕਰੀ ਜਾਂਦੇ ਗੱਲਾਂ ਤੇ ਤੁਸੀਂ ਬਹੁਤ ਤਾਂ ਹੀ ਬਹਿੰਦੇ।
ਹਾਂ। ਬਹਿ ਤਾਂ ਗਿਆ ਮੈਂ, ਦੱਸ।
ਹੁਣੇ ਬੈਠਾ ਦੋ ਮਿੰਟ।
ਲੈ ਦੋ ਮਿੰਟ ਕਿਉਂ? ਆਪਾਂ ਦਸ ਮਿੰਟ ਹੋ ਗਏ ਆ, ਮੈਂ ਲਾਇਆ ਹੋਇਆ ਟਾਈਮ ਉੱਪਰ, ਦਸ ਮਿੰਟ ਹੋ ਗਿਆ, ਝੂਠ ਨਹੀਂ ਬੀਬੀ, ਦੋ ਮਿੰਟ ਦਾ।
ਦਸ ਮਿੰਟ ਐਡੇ ਨੇੜੇ ਹੋ ਗਏ ਤੁਹਾਡੇ।
ਹਾਂ।
ਹਾਂ, ਹੋਰ।
ਸਮਾਈਲਾਂ ਕਿਵੇਂ ਨਿਕਲਦੀਆਂ ਵਾ ਹੈ।
ਫਿਰ ਤੁਰ ਕੇ ਤੂੰ ਆਉਣਾ, ਤੂੰ ਗੱਲਬਾਤ ਸੁਣਾ ਕੇ ਕੀ।
ਮੈਂ ਕੀ ਸੁਣਾਵਾਂ ਗੱਲਬਾਤ? ਬਸ ਔਖਾ ਵਾ ਦੁਨੀਆਦਾਰੀ ਦਾ, ਔਖਾ ਵਾ ਕੰਮ ਕਰ, ਬਸ ਟਾਈਮ ਪਾਸ ਹੋਈ ਜਾਂਦਾ ਵਾ।
ਟਾਈਮ ਪਾਸ ਕਰਨਾ ਹੀ ਔਖਾ ਤੇ।
ਡਾਟਾ ਸਾਰਾ ਬੀਬੀ ਤੇਰੇ ਕੋਲ ਆ।
ਹਾਂ।
ਆਹੋ, ਐਡੀ ਜੀਬੀ ਤੂੰ ਦੋ ਡੀਬੀ ਵਾਲਾ ਤਾਂ ਤੂੰ ਮੈਮਰੀ ਚੱਕੀ ਫਿਰਦੀ ਬੇਬੇ, ਸਾਰੇ ਪਿੰਡ ਦਾ ਡਾਟਾ ਤੇਰੇ ਕੋਲ ਆ।
ਹੋਰ ਫਿਰ ਉਹ ਵੀ ਕਰਨਾ ਪੈਂਦਾ।
ਉਹਨਾਂ ਦਾ ਆਪਣੇ ਥਾਣੇ ਵਾਲਾ ਕੋਲ ਹੈ ਨਹੀਂ ਜਿੰਨਾ ਤੇਰੇ ਕੋਲ ਡਾਟਾ।
ਤੇ ਹੋਰ ਡਾਟੇ ਲੈ ਕੇ ਕੀਤੇ ਬਗੈਰ ਗੁਜ਼ਾਰਾ ਨਹੀਂ, ਕਰਨਾ ਹੀ ਪੈਂਦਾ।
ਦਿਨ ਲੱਗਦਾ ਨਹੀਂ ਨਾ ਫਿਰ ਐ।
ਹਾਂ ਨਾ।
ਚਲੋ ਜੀ।
ਵਧੀਆ ਬਹਿ ਖਲੋ ਕੇ ਦਿਨ ਲੰਘਾ ਲਈਦਾ।
ਮੈਂ ਤਾਂ ਨਹੀਂ ਬਾਹਰ ਜਾਂਦਾ, ਉੱਥੇ ਆਵਾਜ਼ਾਂ ਨਹੀਂ ਹੁੰਦੀਆਂ, ਆਲੂ ਲਓ, ਗੋਭੀ ਲਓ, ਭਾਂਡੇ ਲਓ, ਟੀਂਡੇ ਲਓ, ਕੁਰਸੀਆਂ ਲਓ।
ਉੱਥੇ ਸ਼ਹਿਰਾਂ 'ਚ ਕਿੱਥੋਂ ਤੈਨੂੰ ਆਵਾਜ਼ਾਂ ਸੁਣਨੀਆਂ? ਇਹ ਤੂੰ ਪਿੰਡਾਂ 'ਚ ਆਵਾਜ਼ਾਂ ਸੁਣਦੀਆਂ।
ਤੇ ਤਾਂ ਮੈਂ ਜਾਂਦਾ ਨਹੀਂ ਪਿਆਗਾ।
ਹਾਂ, ਵਧੀਆ ਤੇ।
ਠੀਕ ਆ ਨਾ?
ਠੀਕ ਆ।
ਕਦੇ ਕਬਾੜੀ ਆ ਜਾਂਦਾ, ਕਦੇ ਸਬਜ਼ੀਆਂ ਵਾਲਾ ਆ ਜਾਂਦਾ, ਕਦੇ ਭਾਂਡੇ ਵਾਲਾ ਆ ਜਾਂਦਾ, ਕਦੇ ਕਿਹੜਾ ਆ ਜਾਂਦਾ ਹੈਂ। ਨਿੰਬੂ ਤਾਂ ਲਾ ਲੈਣੇ ਸੀਗੇ, ਨਿੰਬੂ ਲਾ ਲਓ ਸਾਰੇ, ਚਾਰ ਪਾ ਲਓ ਇਹਦਾ ਹੋਰ।